ਜੋਨ ਬਾਬਾ ਮੱਧੂ ਜੀ ਦੇ, ਜੋਨ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੀ ਆਗੂ ਟੀਮ ਸਾਰੀ ਜਿਹੜੀ ਹੈ, ਜਿਨ੍ਹਾਂ ਨੇ ਜੋਨ ਦੀ ਚੋਣ ਕਰਨੀ ਹੈ, ਇਹਨਾਂ ਵਿੱਚੋਂ ਆਗੂ ਟੀਮ ਤਿਆਰ ਹੋਣੀ ਹੈ। ਜੋਨ ਦੀ ਉਨੱਤੀ ਤਰੀਕ ਦੀ ਜਿਹੜੀ ਹੈ ਉਹ ਜੋਨ ਦਾ ਗਠਨ ਹੋਣਾ ਵਾ ਨਵੀਂ ਟੀਮ ਦਾ ਕੰਮਕਾਜ ਕਰਨ ਵਾਸਤੇ। ਇੱਥੇ ਉਹਨਾਂ ਚੀਜ਼ਾਂ ਤੇ ਵਿਚਾਰ ਚਰਚਾ ਹੋਈ ਹੈ ਵੀ ਕਿਸ ਜਗ੍ਹਾ ਤੇ ਆਪਾਂ ਜੋਨ ਦੀ ਜਿਹੜੀ ਹੈ ਉਹ ਬਹਿ ਕੇ ਚੋਣ ਕਰਨੀ ਹੈ, ਸਮਾਂ ਜਾਂ ਕੀ ਕੀ ਚੀਜ਼ਾਂ ਦੀ ਸਾਨੂੰ ਲੋੜ ਹੈ, ਜਾਂ ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਅਹੁਦੇ ਤੇ ਮਤਲਬ ਅਹ, ਜ਼ਿੰਮੇਵਾਰੀ ਭੁਗਤਾ ਸਕਦੇ ਨੇ, ਉਹਦੇ ਤੇ ਵਿਚਾਰਾਂ ਹੋਈਆਂ ਨੇ। ਤੇ ਜਿਹੜੀ ਚੋਣ ਹੋਣੀ ਹੈ ਉਹ ਸਰਬਸੰਮਤੀ, ਸਰਬਸੰਮਤੀ ਭਾਵ ਹਰ ਬੰਦੇ ਦੀ ਸਹਿਮਤੀ ਉਹਦੇ ਉੱਤੇ ਲਈ ਗਈ ਹੈ। ਸਾਰੇ ਆਗੂਆਂ ਦੇ ਨਾਲ ਗੱਲਬਾਤ ਹੋਈ ਹੈ ਤੇ ਜਿੱਥੇ ਜਿੱਥੇ ਵੀ ਆਗੂਆਂ ਨੇ ਇਹਨਾਂ ਦੱਸਿਆ ਵੀ ਸਾਡੇ ਆਹ ਆਹ ਬੰਦੇ ਆਹ ਕੰਮ ਕਰ ਸਕਦੇ ਨੇ, ਉਹ ਬਹਿ ਕੇ ਇੱਕ ਸਰਬਸੰਮਤੀ ਦੇ ਨਾਲ ਇੱਕ ਜਿੱਦਾਂ ਸਾਂਝੇ ਤੌਰ ਤੇ ਭਰਾਵਾਂ ਵਾਂਗੂ ਬਹਿ ਕੇ ਗੱਲਾਂ ਬਾਤਾਂ ਹੋਈਆਂ, ਬੜੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਵੀ ਆਪਾਂ ਆਉਣ ਵਾਲੀ ਉਨੱਤੀ ਤਰੀਕ ਨੂੰ ਜੋਨ ਦਾ ਜਿਹੜਾ ਵਾ ਉਹ ਗਠਨ ਕਰਾਂਗੇ ਤੇ ਗਠਨ ਕਰਕੇ ਉਹਨੂੰ ਅਗਲੇ ਪਾਸੇ ਨੂੰ ਲੈ ਕੇ ਜਾਵਾਂਗੇ, ਨਾ ਕਿ ਉਹ ਫਿਰ ਆਪਣੀ ਟੀਮ ਦੇ ਵਿੱਚ ਹੀ ਘੁਸਰ ਮੁਸਰ ਚੱਲਦਾ ਰਹੇ। ਉਹ ਚੀਜ਼ਾਂ ਨੂੰ ਪਹਿਲੇ ਇੱਥੇ ਸਪਸ਼ਟ ਕੀਤਾ ਵਾ ਕਿ ਜਿਹੜੇ ਬੰਦੇ ਨੂੰ ਜਿਹੜੀ ਅਹੁਦੇਦਾਰੀ ਮਿਲਦੀ ਹੈ, ਪੂਰੀ ਟੀਮ ਉਹਦੇ ਨਾਲ ਸਹਿਮਤ ਹੈ ਤੇ ਉਹਨੂੰ ਆਪਣੇ ਅਹੁਦੇ ਤੇ ਬਿਲਕੁਲ ਐਨ ਪ੍ਰਤੱਖ ਹੋ ਕੇ ਤੇ ਆਪਣਾ ਕੰਮਕਾਜ ਜਿਹੜਾ ਉਹ ਅੱਗੇ ਆਣ ਕੇ ਕਰਨਾ ਪਵੇਗਾ। ਇਹ ਸਹਿਮਤੀਆਂ ਬਣੀਆਂ ਨੇ ਤੇ ਜਿਹਦੇ ਵਿੱਚ ਸਾਡੇ ਸੂਬਾ ਆਗੂ ਸਰਦਾਰ ਸੁਰਿੰਦਰ ਸਿੰਘ ਚੌਟਾਲਾ ਸਾਹਿਬ ਉਹ ਉਨੱਤੀ ਤਰੀਕ ਨੂੰ ਆਪਣੀ ਟੀਮ ਸਮੇਤ ਇੱਥੇ ਆਉਣਗੇ। ਉਹ ਇਹਨਾਂ ਕੋਲ ਸਹਿਮਤੀ ਲੈ ਕੇ ਫਿਰ ਦੁਬਾਰੇ ਜਿਹੜੀਆਂ ਵਿਚਾਰਾਂ ਹੋਈਆਂ ਨੇ ਤੇ ਉਹਨਾਂ ਤੇ ਉਹ ਆਪਣੀ ਜਿਹੜੀ ਹੈ ਉਹ ਜਥੇਬੰਦਕ ਮੋਹਰ ਜਿਹੜੀ ਉਹ ਆਣ ਕੇ ਲਾਉਣਗੇ ਤੇ ਫਿਰ ਇਹ ਟੀਮ ਜਿਹੜੀ ਹੈ ਅਹ ਜੋਨ ਦੀ ਨਵੀਂ ਟੀਮ ਤਿਆਰ ਹੋਏਗੀ। ਉਹਨਾਂ ਨਾਲ ਵਿਚਾਰ ਚਰਚਾ ਕਰਕੇ ਜਿਹੜੀ ਇਹਨਾਂ ਕੋਲ ਗੱਲਬਾਤ ਜਿਹੜੀ ਆਈ ਹੈ ਉਹਨਾਂ ਸਾਹਮਣੇ ਰੱਖਾਂਗੇ। ਉਹਦੇ ਚੋਂ ਕਿਹੜੇ ਕਿਹੜੇ ਬੰਦੇ ਸਿਲੈਕਟ ਕਿੱਥੇ ਕਿੱਥੇ ਕਰਦੇ ਨੇ, ਉਸ ਹਿਸਾਬ ਨਾਲ ਫਿਰ ਅਗਲੀ ਵਿਚਾਰ ਜਿਹੜੀ ਉਹ ਸਾਂਝੀ ਕੀਤੀ ਜਾਏਗੀ। ਸੋ ਸਾਰਿਆਂ ਦਾ ਧੰਨਵਾਦ ਹੈ ਤੇ ਬੇਨਤੀ ਹੈ ਕਿ ਉਨੱਤੀ ਤਰੀਕ ਦਸ ਵਜੇ ਨੂੰ ਗੁਰਦੁਆਰਾ ਬਾਬਾ ਸ੍ਰੀ ਚੰਦ ਜੀ ਦਾ ਇੱਥੇ ਦਾ ਬਹਿਣ ਦਾ ਸਮਾਂ ਜਿਹੜਾ ਉਹ ਨਿਯੁਕਤ ਹੋਇਆ ਵਾ। ਸੋ ਸਾਰੀ ਮੈਂ ਪਿੰਡਾਂ ਦੀ ਕਮੇਟੀ ਅੱਗੇ ਬੇਨਤੀ ਹੈ ਕਿ ਹਰ ਪਿੰਡ ਦੀ ਗਿਆਰਾਂ ਗਿਆਰਾਂ ਮੈਂਬਰੀ ਟੀਮ ਜਿਹੜੀ ਹੈ ਚੁਣੀ ਗਈ ਹੈ, ਉਹ ਉਨੱਤੀ ਤਰੀਕ ਨੂੰ ਅਹ ਸਵੇਰੇ ਦਸ ਵਜੇ ਗੁਰਦੁਆਰਾ ਬਾਬਾ ਸ੍ਰੀ ਚੰਦ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਝੰਡੇ ਡੰਡੇ ਆਪਣੇ ਨਾਲ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।